ਇੱਕ ਵਾਰ ਦਾ ਜ਼ਿਕਰ ਹੈ, ਇੱਕ ਵਾਰ ਗੁੱਜਰ ਜਾਤੀ ਦੀਆਂ ਗੁਜਰੀਆਂ ਆਪਣੇ ਸਿਰਾਂ ਦੇ ਉੱਤੇ ਦੁੱਧ ਵਾਲੇ ਭਾਂਡੇ ਰੱਖ ਕੇ ਦੁੱਧ ਵੇਚਣ ਵਾਸਤੇ ਜਾ ਰਹੀਆਂ ਸਨ। ਜਿਸ ਬਾਜ਼ਾਰ ਦੇ ਵਿੱਚੋਂ ਦੀ ਉਹ ਲੰਘ ਰਹੀਆਂ ਸਨ, ਉਸ ਬਾਜ਼ਾਰ ਦੇ ਵਿੱਚੋਂ ਸ਼ਾਹੀ ਫੌਜ ਘੋੜਿਆਂ ਤੇ ਲੰਘੀ। ਜਦੋਂ ਅਚਾਨਕ ਉਸ ਸ਼ਾਹੀ ਫੌਜ ਨੇ ਬਾਜ਼ਾਰ ਦੇ ਵਿੱਚੋਂ ਦੀ ਲੰਘਣਾ ਕੀਤਾ, ਉਦੋਂ ਅਚਾਨਕ ਇਸ ਫੌਜ ਦੇ ਲੰਘਣ ਦੇ ਨਾਲ ਹਫੜਾ ਦਫੜੀ ਮਚ ਗਈ ਹੈ। ਇਸ ਹਫੜਾ ਦਫੜੀ ਦੌਰਾਨ ਉਹਨਾਂ ਗੁਜਰੀਆਂ ਦੇ ਆਪਸ ਦੇ ਵਿੱਚ ਹੀ ਟਕਰਾ ਕੇ ਉਹ ਦੁੱਧ ਵਾਲੇ ਭਾਂਡੇ ਜੋ ਸਿਰਾਂ ਤੇ ਚੁੱਕੇ ਸਨ, ਉਹ ਜ਼ਮੀਨ ਤੇ ਡਿੱਗ ਪਏ ਨੇ। ਜ਼ਮੀਨ ਤੇ ਡਿੱਗਣ ਕਰਕੇ ਭਾਂਡਿਆਂ ਦੇ ਵਿੱਚੋਂ ਦੁੱਧ ਡੁੱਲ੍ਹ ਗਿਆ, ਉਹਨਾਂ ਦਾ ਨੁਕਸਾਨ ਹੋ ਗਿਆ। ਇਸ ਨੁਕਸਾਨ ਨੂੰ ਲੈ ਕੇ ਉਹ ਗੁਜਰੀਆਂ ਆਪਸ ਦੇ ਵਿੱਚ ਇੱਕ ਦੂਸਰੇ ਵੱਲ ਵੇਖ ਕੇ ਬੜਾ ਦੁਖੀ ਹੋ ਰਹੀਆਂ ਨੇ। ਕੋਈ ਰੋ ਰਹੀ ਹੈ ਕਿ ਅੱਜ ਦੀ ਮਿਹਨਤ ਸਾਡੀ ਐਵੇਂ ਗਈ, ਸਾਡਾ ਨੁਕਸਾਨ ਹੋ ਗਿਆ ਹੈ। ਪਰ ਉਹਨਾਂ ਦੇ ਵਿੱਚੋਂ ਇੱਕ ਗੁਜਰੀ ਉਹ ਹੱਸ ਰਹੀ ਹੈ। ਜਦੋਂ ਇਸ ਤਰ੍ਹਾਂ ਉਹ ਹੱਸ ਰਹੀ ਹੈ, ਉਸ ਗੁਜਰੀ ਦੇ ਵੱਲ ਸ਼ਾਹੀ ਫੌਜ ਲੰਘ ਜਾਣ ਤੋਂ ਬਾਅਦ ਜਦੋਂ ਬਾਦਸ਼ਾਹ ਲੰਘਿਆ, ਉਸ ਦਾ ਧਿਆਨ ਪਿਆ। ਉਹ ਵੀ ਵੇਖਦਾ ਹੈ ਕਿ ਮੇਰੀ ਫੌਜ ਲੰਘਣ ਦੇ ਕਰਕੇ ਇਹਨਾਂ ਦਾ ਨੁਕਸਾਨ ਹੋ ਗਿਆ, ਇਸ ਕਰਕੇ ਇਹ ਗੁਜਰੀਆਂ ਦੁਖੀ ਹੋ ਰਹੀਆਂ ਨੇ। ਪਰ ਉਸ ਨੇ ਵੇਖਿਆ ਕਿ ਨੁਕਸਾਨ ਤੇ ਇਸ ਦਾ ਵੀ ਹੋਇਆ ਹੈ ਜੋ ਹੱਸ ਰਹੀ ਹੈ, ਪਰ ਇਹ ਦੁਖੀ ਕਿਉਂ ਨਹੀਂ ਹੋਈ, ਇਹਦੇ ਹੱਸਣ ਦਾ ਕੀ ਕਾਰਨ ਹੈ? ਰਾਜੇ ਨੇ ਆਪਣੇ ਆਪ ਨੂੰ ਉੱਥੇ ਰੋਕਿਆ, ਉਸ ਗੁਜਰੀ ਦੇ ਕੋਲ ਗਿਆ, ਆਖਣ ਲੱਗਾ ਕਿ ਗੁਜਰੀ, ਤੂੰ ਹੱਸ ਕਿਉਂ ਰਹੀ ਹੈ? ਨੁਕਸਾਨ ਤੇ ਤੇਰਾ ਵੀ ਹੋਇਆ। ਤਾਂ ਉਹ ਗੁਜਰੀ ਰਾਜੇ ਨੂੰ ਆਖਣ ਲੱਗੀ, ਰਾਜਨ, ਤੂੰ ਪੁੱਛ ਕੇ ਕੀ ਲੈਣਾ, ਤੂੰ ਆਪਣੇ ਕੰਮ ਜਾ, ਤੈਨੂੰ ਮੇਰੇ ਦੁੱਖ ਦੇ ਨਾਲ ਕੀ? ਤਾਂ ਉਹ ਰਾਜਾ ਆਖਣ ਲੱਗਾ, ਨਹੀਂ, ਮੈਨੂੰ ਦੱਸ। ਰਾਜਿਆਂ ਦੀ ਜਿੱਦ ਬੜੀ ਹੁੰਦੀ ਹੈ। ਤਾਂ ਉਸ ਨੇ ਆਖਿਆ, ਹੇ ਰਾਜਨ, ਇਹ ਦੁੱਧ ਦਾ ਜੋ ਘੜਾ ਮੇਰੇ ਸਿਰ ਦੇ ਉੱਤੋਂ ਡੁੱਲ੍ਹ ਗਿਆ, ਇਹ ਤੇ ਨੁਕਸਾਨ ਕੁਝ ਵੀ ਨਹੀਂ। ਜੋ ਕੁਝ ਮੇਰੇ ਨਾਲ ਹੋਇਆ ਬੀਤਿਆ ਹੈ, ਮੈਂ ਉਸ ਤੇ ਰੋਵਾਂ ਕਿ ਇਸ ਸਿਰਫ ਘੜੇ ਦੁੱਧ ਵਾਲੇ ਨੂੰ ਡਿੱਗਿਆ ਵੇਖ ਕੇ ਰੋਵਾਂ? ਤਾਂ ਉਹ ਰਾਜਾ ਆਖਣ ਲੱਗਾ ਕਿ ਤੇਰੇ ਨਾਲ ਐਸਾ ਕੀ ਹੋਇਆ? ਤਾਂ ਉਸ ਗੁਜਰੀ ਨੇ ਰਾਜੇ ਨੂੰ ਆਪਣੀ ਹੱਡ ਬੀਤੀ ਸੁਣਾਈ।
ਆਖਣ ਲੱਗੀ ਕਿ ਮੈਂ ਬੜੇ ਹੀ ਇੱਕ ਅਮੀਰ ਸ਼ਾਹੂਕਾਰ ਦੇ ਘਰ ਵਿਆਹੀ ਹੋਈ ਸਾਂ। ਮੇਰੇ ਰੂਪ ਦੇ ਚਰਚੇ ਜੋ ਸਨ, ਉਹ ਸਾਰੇ ਹੀ ਮੁਹੱਲੇ ਦੇ ਵਿੱਚ ਸਨ। ਮੈਨੂੰ ਘਰ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਤੰਗੀ ਨਹੀਂ। ਚੰਗੇ ਬਸਤਰ, ਚੰਗੇ ਗਹਿਣੇ, ਚੰਗਾ ਖਾਣ ਪਾਉਣ ਨੂੰ ਮੈਨੂੰ ਮਿਲਦਾ ਸੀ। ਇਸ ਤਰ੍ਹਾਂ ਇੱਕ ਵਾਰ ਮੇਰਾ ਪਤੀ, ਜੋ ਕਿ ਵਪਾਰ ਦਾ ਕੰਮ ਕਰਦਾ ਸੀ, ਉਹ ਵਪਾਰ ਕਰਨ ਵਾਸਤੇ ਆਪਣੇ ਦੇਸ਼ ਤੋਂ ਦੂਸਰੇ ਦੇਸ਼ ਪਰਦੇਸ ਦੇ ਵਿੱਚ ਚਲਿਆ ਗਿਆ। ਜਦੋਂ ਮੇਰਾ ਪਤੀ ਆਪਣੇ ਦੇਸ਼ ਨੂੰ ਛੱਡ ਕੇ ਪਰਦੇਸ ਗਿਆ, ਪਿੱਛੋਂ ਮੇਰੇ ਨਾਲ ਬੜਾ ਭਾਣਾ ਵਾਪਰਿਆ। ਤਾਂ ਰਾਜੇ ਨੇ ਆਖਿਆ, ਕੀ ਹੋਇਆ? ਆਖਣ ਲੱਗੀ, ਕੁਝ ਦਿਨ ਬੀਤੇ ਨੇ, ਮੈਂ ਆਪਣੇ ਚੁਬਾਰੇ ਤੇ ਚੜ੍ਹ ਕੇ ਜੋ ਕਿ ਕੇਸ ਸੁਕਾ ਰਹੀ ਸਾਂ, ਇਸ਼ਨਾਨ ਕਰਨ ਤੋਂ ਬਾਅਦ ਜਦੋਂ ਮੈਂ ਆਪਣੇ ਵਾਲ ਸੁਕਾ ਰਹੀ ਸਾਂ ਤੇ ਉਸ ਸ਼ਹਿਰ ਦਾ ਰਾਜਾ, ਜਿਸ ਦਾ ਮਹਿਲ ਸਾਡੇ ਘਰ ਤੋਂ ਥੋੜ੍ਹੀ ਹੀ ਦੂਰੀ ਤੇ ਸੀ, ਉਹ ਵੀ ਆਪਣੇ ਮਹਿਲਾਂ ਤੇ ਚੜ੍ਹ ਕੇ ਛੱਤ ਦੇ ਉੱਤੇ ਟਹਿਲ ਰਿਹਾ ਸੀ। ਇਸ ਤਰ੍ਹਾਂ ਉਸ ਦਾ ਧਿਆਨ ਮੇਰੇ ਵੱਲ ਪਿਆ। ਮੇਰੇ ਸੁੰਦਰ ਸਰੂਪ ਨੂੰ ਵੇਖ ਕੇ ਉਹ ਰਾਜੇ ਦਾ ਮਨ ਬੇਈਮਾਨ ਹੋ ਗਿਆ। ਹੁਣ ਉਸ ਰਾਜੇ ਨੇ ਆਪਣੇ ਅਹਿਲਕਾਰ ਨੂੰ ਭੇਜਿਆ, ਜੋ ਕਿ ਮੈਨੂੰ ਲੈਣ ਵਾਸਤੇ ਆਇਆ ਸੀ। ਉਸ ਨੇ ਰਾਜੇ ਦਾ ਬੁਲਾਵਾ ਵੀ ਦੱਸਿਆ ਤੇ ਰਾਜੇ ਦਾ ਪ੍ਰੇਮ ਭਾਵ ਵੀ ਮੈਨੂੰ ਦੱਸਿਆ, ਪਰ ਮੈਂ ਰਾਜੇ ਦੇ ਕੋਲ ਜਾਣਾ ਨਹੀਂ ਸੀ ਚਾਹੁੰਦੀ। ਇਸ ਤਰ੍ਹਾਂ ਉਸ ਰਾਜੇ ਦੇ ਡਰ ਵਾਲੇ ਸੁਭਾਅ ਤੋਂ ਵੀ ਮੈਂ ਵਾਕਬ ਸਾਂ ਕਿ ਜੇ ਮੈਂ ਰਾਜੇ ਨੂੰ ਸਾਫ਼ ਇਨਕਾਰ ਕਰਦੀ ਹਾਂ ਤਾਂ ਮੇਰਾ ਜਾਂ ਮੇਰੇ ਪਤੀ ਦਾ ਕੋਈ ਨੁਕਸਾਨ ਕਰਨਗੇ। ਮੈਂ ਉਸ ਰਾਜੇ ਦੇ ਨਾਲ ਗੱਲ ਕਰਨ ਵਾਸਤੇ ਉਸ ਅਹਿਲਕਾਰ ਦੇ ਸੱਦੇ ਹੋਏ ਤੇ ਚਲੀ ਗਈ। ਪਰ ਜਦੋਂ ਮੈਂ ਰਾਜੇ ਦੇ ਮਹਿਲਾਂ ਦੇ ਵਿੱਚ ਗਈ ਤਾਂ ਉਸ ਨੇ ਮੈਨੂੰ ਵਾਪਸ ਨਹੀਂ ਆਉਣ ਦਿੱਤਾ। ਉਸ ਨੇ ਮੈਨੂੰ ਆਪਣੇ ਮਹਿਲਾਂ ਦੇ ਵਿੱਚ ਹੀ ਰੱਖ ਲਿਆ। ਇਸ ਤਰ੍ਹਾਂ ਉਹ ਮੈਨੂੰ ਆਪਣੀ ਰਾਣੀ ਦੇ ਵਾਂਗ ਰੱਖਣ ਲੱਗ ਪਿਆ। ਕੁਝ ਸਮਾਂ ਬੀਤਿਆ ਹੈ ਤਾਂ ਮੇਰਾ ਪਤੀ ਵਪਾਰ ਕਰਨ ਤੋਂ ਬਾਅਦ ਵਾਪਸ ਫਿਰ ਆਪਣੇ ਘਰ ਪਹੁੰਚਿਆ।
ਜਦੋਂ ਆਪਣੇ ਘਰ ਪਹੁੰਚਿਆ ਤਾਂ ਉਸ ਨੇ ਵੇਖਿਆ ਕਿ ਮੇਰੀ ਪਤਨੀ ਘਰ ਦੇ ਵਿੱਚ ਨਹੀਂ ਹੈ। ਉਸ ਨੇ ਘਰੋਂ ਪੁੱਛਿਆ ਕਿ ਕਿੱਥੇ ਗਈ ਹੈ ਮੇਰੀ ਪਤਨੀ? ਤਾਂ ਉਹਨਾਂ ਨੇ ਦੱਸਿਆ ਕਿ ਉਹ ਤੇ ਹੁਣ ਰਾਜ ਮਹਿਲਾਂ ਦੇ ਵਿੱਚ ਰਹਿੰਦੀ ਹੈ, ਉੱਥੇ ਰਾਜੇ ਨੇ ਉਸ ਨੂੰ ਰਾਣੀ ਬਣਾ ਲਿਆ ਹੈ ਆਪਣੀ। ਉਸ ਵੇਲੇ ਮੇਰੇ ਪਤੀ ਨੇ ਮੈਨੂੰ ਪਿਆਰ ਭਰੀ ਚਿੱਠੀ ਲਿਖੀ ਹੈ ਅਤੇ ਨਾਲ ਹੀ ਉਸ ਨੇ ਚਿੱਠੀ ਦੇ ਵਿੱਚ ਲਿਖ ਦਿੱਤਾ ਕਿ ਮੈਂ ਪਰਦੇਸ ਤੋਂ ਆ ਗਿਆ ਹਾਂ, ਤੇਰੀ ਉਡੀਕ ਦੇ ਵਿੱਚ ਬੈਠਾ ਵਾਂ ਅਤੇ ਜੇ ਤੇਰੇ ਅੰਦਰ ਮੇਰੇ ਵਾਸਤੇ ਸੱਚਾ ਪਿਆਰ ਹੈ ਤਾਂ ਵਾਪਸ ਆ ਜਾ, ਮੈਨੂੰ ਆ ਕੇ ਮਿਲ। ਹੁਣ ਜਦੋਂ ਮੈਂ ਆਪਣੇ ਪਤੀ ਦੀ ਉਹ ਚਿੱਠੀ ਪੜ੍ਹੀ ਹੈ, ਮੇਰੇ ਕੋਲੋਂ ਰਿਹਾ ਨਹੀਂ ਗਿਆ। ਮੈਂ ਵੀ ਇਸੇ ਤਰ੍ਹਾਂ ਹੀ ਇੱਕ ਨੌਕਰ ਦੇ ਹੱਥ ਚਿੱਠੀ ਲਿਖ ਕੇ ਭੇਜ ਦਿੱਤੀ। ਤਾਂ ਉਸ ਚਿੱਠੀ ਨੂੰ ਮੈਂ ਨੌਕਰ ਦੇ ਹੱਥ ਭੇਜਿਆ, ਜਿਸ ਦੇ ਵਿੱਚ ਲਿਖ ਦਿੱਤਾ ਮੈਂ ਕਿ ਇਸ ਰਾਜੇ ਦੇ ਕੋਲ ਮੈਂ ਆਪਣੀ ਮਰਜ਼ੀ ਦੇ ਨਾਲ ਨਹੀਂ ਆਈ, ਰਾਜੇ ਨੇ ਮੈਨੂੰ ਜ਼ਬਰਦਸਤੀ ਰੱਖਿਆ ਹੋਇਆ ਹੈ, ਮੇਰਾ ਚਿੱਤ ਅਜੇ ਵੀ ਤੇਰੇ ਨਾਲ ਹੀ ਹੈ, ਪ੍ਰੇਮ ਮੈਂ ਤੈਨੂੰ ਹੀ ਕਰਦੀ ਹਾਂ। ਰਾਜੇ ਨੇ ਤਾਂ ਜ਼ਬਰਦਸਤੀ ਆਪਣੇ ਕੋਲ ਰੱਖਿਆ। ਹੁਣ ਮੈਨੂੰ ਪਤਾ ਚੱਲ ਗਿਆ ਹੈ ਕਿ ਤੁਸੀਂ ਵਾਪਸ ਆ ਗਏ ਜੇ, ਜਦੋਂ ਵੀ ਕੋਈ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਆ ਕੇ ਤੁਹਾਨੂੰ ਮਿਲਾਂਗੀ। ਇਸੇ ਤਰ੍ਹਾਂ ਸਬੱਬ ਬਣਿਆ, ਇੱਕ ਦਿਨ ਰਾਜਾ ਇਸ ਔਰਤ ਨੂੰ ਨਾਲ ਲੈ ਕੇ ਤਮਾਸ਼ਾ ਵੇਖਣ ਵਾਸਤੇ ਚਲਿਆ ਗਿਆ। ਤਮਾਸ਼ਾ ਵੇਖ ਕੇ ਜਦੋਂ ਆ ਰਹੇ ਨੇ, ਰਾਤ ਪੈ ਗਈ ਹੈ, ਇੱਕ ਕੈਂਪ ਲਗਾਇਆ ਜਿਸ ਦੇ ਵਿੱਚ ਉਹ ਰਾਜਾ ਸੌਂ ਗਿਆ। ਤਾਂ ਉਹ ਗੁਜਰੀ ਦੱਸ ਰਹੀ ਆ ਕਿ ਮੈਂ ਰਾਤ ਨੂੰ ਮੌਕਾ ਤਾੜਿਆ, ਰਾਜੇ ਨੂੰ ਇਕੱਲਾ ਵੇਖਿਆ, ਰਾਜੇ ਦੇ ਕੋਲ ਮੇਰੇ ਤੋਂ ਸਿਵਾਏ ਹੋਰ ਕੋਈ ਨਹੀਂ ਸੀ। ਤਾਂ ਉਹ ਦੱਸਣ ਲੱਗੀ ਕਿ ਮੈਂ ਰਾਜੇ ਦੀ ਹੀ ਮਿਆਨ ਦੇ ਵਿੱਚੋਂ ਤਲਵਾਰ ਕੱਢ ਕੇ ਰਾਜੇ ਦਾ ਗਲਾ ਕੱਟ ਕੇ ਰਾਜੇ ਨੂੰ ਮਾਰ ਦਿੱਤਾ, ਆਪ ਹੀ ਉੱਥੋਂ ਮੈਂ ਨਿਕਲ ਆਈ। ਤਾਂ ਆਪਣੇ ਪਤੀ ਨੂੰ ਮਿਲ ਕੇ ਮੈਂ ਰਾਤੋਂ ਰਾਤ ਆਪਣੇ ਘਰੋਂ ਨਕਦੀ ਮਾਲ ਗਹਿਣੇ ਲੈ ਕੇ ਉਸ ਦੇਸ਼ ਦੇ ਵਿੱਚੋਂ ਨਿਕਲਣ ਵਾਸਤੇ ਤਿਆਰੀ ਕਰ ਲਈ।
ਜਦੋਂ ਅਸੀਂ ਉਸ ਦੇਸ਼ ਦੇ ਵਿੱਚੋਂ ਨਿਕਲਣ ਵਾਸਤੇ ਘਰੋਂ ਭੱਜੇ, ਜਿਸ ਰਸਤੇ ਅਸੀਂ ਜਾ ਰਹੇ ਸਾਂ ਅੱਗੇ ਸੰਘਣਾ ਜੰਗਲ ਸੀ। ਤੁਰਦਿਆਂ ਤੁਰਦਿਆਂ ਜਦੋਂ ਅਸੀਂ ਥੱਕ ਗਏ ਤੇ ਰਾਹ ਦੇ ਵਿੱਚ ਹੀ ਸੌਂ ਗਏ। ਉੱਥੇ ਇੱਕ ਸੱਪ ਨਿਕਲਿਆ ਤਾਂ ਉਸ ਸੱਪ ਨੇ ਮੇਰੇ ਪਤੀ ਨੂੰ ਡੰਗ ਮਾਰ ਦਿੱਤਾ। ਤਾਂ ਉਹ ਦੱਸਦੀ ਹੈ ਕਿ ਮੇਰਾ ਪਤੀ ਮਰ ਗਿਆ। ਮੈਂ ਬੜਾ ਦੁਖੀ ਹੋਈ, ਰੋਂਦੀ ਪਿੱਟਦੀ ਰਹੀ ਕਿ ਰਾਜ ਮਹਿਲਾਂ ਚੋਂ ਵੀ ਆਈ ਤੇ ਪਤੀ ਵੀ ਮਰ ਗਿਆ ਹੈ। ਤਾਂ ਇਸ ਤੋਂ ਪਿੱਛੋਂ ਉਹ ਦੱਸਦੀ ਹੈ ਕਿ ਇੰਨੇ ਚਿਰ ਨੂੰ ਕੁਝ ਚੋਰ ਆਏ, ਉਹਨਾਂ ਨੇ ਆ ਕੇ ਜੋ ਮੇਰੇ ਕੋਲ ਕੋਈ ਮਾਲ ਧਨ ਸੀ ਉਹ ਵੀ ਖੋਹ ਲਿਆ ਤੇ ਮੈਨੂੰ ਵੀ ਆਪਣੇ ਘਰ ਲੈ ਗਏ। ਭੈੜੇ ਕਰਮ ਮੇਰੇ ਨਾਲ ਕਰਨ ਤੋਂ ਪਿੱਛੋਂ ਕੁਝ ਚਿਰ ਮੈਨੂੰ ਰੱਖ ਕੇ ਫਿਰ ਮੈਨੂੰ ਉਹਨਾਂ ਨੇ ਇੱਕ ਵੇਸਵਾ ਦੇ ਕੋਲ ਵੇਚ ਦਿੱਤਾ। ਵੇਸਵਾ ਦੇ ਕੋਲ ਮੈਂ ਬੜਾ ਚਿਰ ਰਹੀ। ਇਸ ਤਰ੍ਹਾਂ ਉਹ ਵੇਸਵਾ ਜਦੋਂ ਵੀ ਉਸ ਦੇ ਕੋਲ ਕੋਈ ਪੁਰਸ਼ ਆਵੇ, ਮੇਰਾ ਸੁੰਦਰ ਸਰੂਪ ਸੀ, ਮੇਰੇ ਜ਼ਿਆਦੇ ਪੈਸੇ ਦੇਵੇ ਤੇ ਮੇਰੇ ਨਾਲ ਉਹ ਕੁਕਰਮ ਕਰਵਾਉਂਦੀ ਰਹੀ। ਭੈੜੇ ਕਰਮ ਪਤਾ ਨਹੀਂ ਕਿੰਨੇ ਕੁ ਪੁਰਸ਼ਾਂ ਨੇ ਕੀਤੇ। ਤਾਂ ਉਹ ਦੱਸਦੀ ਹੈ, ਇੱਕ ਦਿਨ ਐਸਾ ਵੀ ਆਇਆ ਕਿ ਮੇਰਾ ਆਪਣਾ ਪੁੱਤਰ ਜੋ ਮੇਰੇ ਆਪਣੇ ਪਤੀ ਤੋਂ ਪੈਦਾ ਹੋਇਆ ਸੀ, ਉਹ ਜਵਾਨ ਹੋ ਚੁੱਕਾ ਸੀ, ਉਸ ਦੀ ਮੈਨੂੰ ਪਛਾਣ ਨਹੀਂ ਸੀ ਹੁਣ। ਉਹ ਵੀ ਸੁਦਾਗਰੀ ਕਰਦਾ ਹੋਇਆ ਇਸੇ ਸ਼ਹਿਰ ਦੇ ਵਿੱਚ ਆਇਆ ਤੇ ਕਾਮ ਦੇ ਅਧੀਨ ਹੋ ਕੇ ਉਸ ਵੇਸਵਾ ਦੇ ਦਰ 'ਤੇ ਆ ਪਹੁੰਚਿਆ। ਉਸ ਵੇਸਵਾ ਨੇ ਮੇਰੇ ਪੁੱਤਰ ਤੋਂ ਪੈਸੇ ਲਏ ਤੇ ਮੇਰੇ ਕੋਲ ਭੇਜ ਦਿੱਤਾ। ਸਾਰੀ ਰਾਤ ਉਸਨੇ ਮੇਰੇ ਨਾਲ ਗੁਜ਼ਾਰੀ। ਜਦ ਸਵੇਰ ਹੋਈ ਤਾਂ ਉੱਠਿਆ ਤਾਂ ਵੇਸਵਾ ਨੇ ਪੁੱਛਿਆ ਕਿ ਤੁਹਾਡਾ ਕਿਹੜਾ ਪਿੰਡ ਹੈ, ਕਿੱਥੋਂ ਆਏ ਜੇ, ਨਾਮ ਕੀ ਹੈ? ਤਾਂ ਇਸ ਨੌਜਵਾਨ ਨੇ ਆਪਣਾ ਨਾਮ ਦੱਸਿਆ, ਦੇਸ਼ ਦੱਸਿਆ, ਘਰ ਦੱਸਿਆ। ਤਾਂ ਮੈਨੂੰ ਯਕੀਨ ਹੋ ਗਿਆ ਕਿ ਇਹ ਤੇ ਮੇਰਾ ਹੀ ਪੁੱਤਰ ਹੈ। ਮੈਂ ਬੜੀ ਸ਼ਰਮਸਾਰ ਹੋਈ, ਪਰ ਮੈਂ ਆਪਣੇ ਪੁੱਤਰ ਨੂੰ ਨਾ ਦੱਸਿਆ ਕਿ ਪਤਾ ਨਹੀਂ ਇਹ ਗੱਲ ਇਹ ਸਹਾਰ ਸਕੇ ਕਿ ਨਾ, ਕਿ ਮੈਂ ਆਪਣੀ ਮਾਤਾ ਦੇ ਨਾਲ ਭੈੜਾ ਕਰਮ ਕੀਤਾ ਹੈ। ਮੈਂ ਸੋਚਿਆ ਮੇਰੇ ਕੋਲੋਂ ਬੜਾ ਵੱਡਾ ਪਾਪ ਹੋ ਗਿਆ। ਉਸ ਵੇਲੇ ਮੈਂ ਕਿਸੇ ਪੰਡਤ ਨੂੰ ਜਾ ਕੇ ਪੁੱਛਿਆ ਕਿ ਜੇ ਕੋਈ ਇਸ ਤਰ੍ਹਾਂ ਦਾ ਪਾਪ ਹੋ ਜਾਵੇ ਉਸ ਦਾ ਪ੍ਰਾਸ਼ਚਿਤ ਕਿਹੜਾ ਹੈ? ਤਾਂ ਪੰਡਤ ਨੇ ਆਖਿਆ ਕਿ ਜੇਕਰ ਮਾਤਾ ਤੇ ਪੁੱਤਰ ਦੇ ਵਿੱਚ ਕੁਕਰਮ ਹੋ ਜਾਵੇ, ਪਿੱਪਲ ਦੀਆਂ ਸੁੱਕੀਆਂ ਲੱਕੜਾਂ ਇਕੱਠੀਆਂ ਕਰਕੇ ਗੰਗਾ ਦੇ ਕਿਨਾਰੇ ਚਿਖਾ ਬਣਾ ਕੇ ਉਹਦੇ ਵਿੱਚ ਜਿਉਂਦਿਆਂ ਹੀ ਸੜ ਜਾਣਾ ਚਾਹੀਦਾ ਹੈ, ਫਿਰ ਇਸ ਪਾਪ ਦੀ ਮੁਕਤੀ ਮਿਲਦੀ, ਨਹੀਂ ਤੇ ਨਹੀਂ। ਉਸ ਵੇਲੇ ਉਹ ਦੱਸਦੀ ਹੈ, ਮੈਂ ਕਿਸੇ ਢੰਗ ਦੇ ਨਾਲ ਵੇਸਵਾ ਦੇ ਕੋਲੋਂ ਨਿਕਲੀ, ਗੰਗਾ ਦੇ ਕਿਨਾਰੇ ਪਿੱਪਲ ਦੀਆਂ ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ, ਚਿਖਾ ਬਣਾਈ, ਅੱਗ ਲਗਾ ਕੇ ਛੇਤੀ ਨਾਲ ਉੱਪਰ ਬੈਠ ਗਈ। ਪਰ ਇੰਨੇ ਨੂੰ ਪਾਣੀ ਦਾ ਐਸਾ ਹੜ੍ਹ ਆਇਆ ਕਿ ਉਹ ਲੱਕੜਾਂ ਸਮੇਤ ਹੀ ਰੋੜ੍ਹ ਕੇ ਮੈਨੂੰ ਲੈ ਗਿਆ। ਹੁਣ ਉਸ ਪਾਣੀ ਦੇ ਵਹਾਅ ਦੇ ਵਿੱਚ ਮੇਰਾ ਮਨ ਡੋਲਿਆ, ਮੇਰਾ ਮਰਨ ਨੂੰ ਚਿੱਤ ਨਾ ਕਰੇ। ਇੱਕ ਲੱਕੜ ਵੱਡੀ ਸੀ, ਮੈਂ ਉਸ ਦੇ ਉੱਪਰ ਬੈਠ ਗਈ, ਪਾਣੀ ਦੇ ਵਿੱਚ ਰੁੜ੍ਹੀ ਜਾ ਰਹੀ ਹਾਂ ਅਤੇ ਨਾਲੇ ਆਵਾਜ਼ਾਂ ਮਾਰਦੀ ਹਾਂ ਕਿ ਕੋਈ ਪਰਉਪਕਾਰੀ ਹੋਵੇ, ਉਹ ਮੈਨੂੰ ਬਚਾਵੇ। ਇਸ ਤਰ੍ਹਾਂ ਮੈਨੂੰ ਰੁੜ੍ਹਦੀ ਜਾਂਦੀ ਨੂੰ ਇੱਕ ਗੁੱਜਰ ਨੇ, ਜੋ ਉਸ ਨਦੀ ਦੇ ਕਿਨਾਰੇ ਜਿਸ ਦੇ ਵਿੱਚ ਮੈਂ ਰੁੜ੍ਹਦੀ ਜਾ ਰਹੀ ਸਾਂ ਦੁੱਧ ਵਾਲੇ ਭਾਂਡੇ ਧੋ ਰਿਹਾ ਸੀ, ਉਸ ਨੇ ਕੱਢਿਆ। ਤਾਂ ਉਹ ਗੁੱਜਰ ਨੇ ਹੁਣ ਮੈਨੂੰ ਆਪਣੀ ਔਰਤ ਬਣਾ ਕੇ ਰੱਖਿਆ ਅਤੇ ਮੈਂ ਹੁਣ ਉਸ ਵਾਸਤੇ ਕੰਮ ਕਰਦੀ ਹਾਂ। ਉਸੇ ਦਾ ਹੀ ਇਹ ਦੁੱਧ ਲੈ ਕਰਕੇ ਮੈਂ ਵੇਚਣ ਜਾ ਰਹੀ ਹਾਂ। ਹੁਣ ਤੁਸੀਂ ਦੱਸੋ ਰਾਜਨ, ਮੈਂ ਆਪਣੀ ਸਾਰੀ ਜੋ ਜ਼ਿੰਦਗੀ ਬੀਤ ਚੁੱਕੀ ਹੈ, ਇਹਦੇ ਵਿੱਚ ਜੋ ਕੁਝ ਮੇਰੇ ਨਾਲ ਹੋਇਆ ਉਹਦੇ ਉੱਤੇ ਰੋਵਾਂ ਕਿ ਆਹ ਜੋ ਇੱਕ ਦੁੱਧ ਦਾ ਭਾਂਡਾ ਡਿੱਗ ਪਿਆ ਹੈ, ਇਸ ਦੇ ਵੱਲ ਵੇਖ ਕੇ ਰੋਵਾਂ? ਸਾਧ ਸੰਗਤ ਜੀ, ਇਹ ਕਹਾਣੀ ਸੁਣਾਉਣ ਦਾ ਮੰਤਵ ਇਹ ਹੈ ਕਿ ਜਦੋਂ ਆਪਾਂ ਕਦੇ ਦੁਖੀ ਹੁੰਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਸਾਡੇ ਵਰਗਾ ਹੋਰ ਦੁਖੀ ਕੋਈ ਨਹੀਂ। ਪਰ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਨਾਨਕ ਦੁਖੀਆ ਸਭ ਸੰਸਾਰ ਸੋ ਸੁਖੀਆ ਜਿਸ ਨਾਮ ਆਧਾਰ। ਹਰ ਕੋਈ ਆਪਣੇ ਅੰਦਰ ਪਤਾ ਨਹੀਂ ਕਿੰਨੇ ਕੁ ਦੁੱਖ ਲੁਕਾ ਕੇ ਬੈਠਾ ਹੈ। ਸੁਖੀ ਉਹ ਹੈ ਜੋ ਪਰਮੇਸ਼ਰ ਦੇ ਉਪਦੇਸ਼ ਦੁਆਰਾ ਜੀ ਰਿਹਾ ਹੈ, ਜਿਸ ਨੂੰ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਆਸਰਾ ਲੈ ਕਰਕੇ ਪਰਮੇਸ਼ਰ ਦੇ ਦੱਸੇ ਮਾਰਗ 'ਤੇ ਚੱਲੀਏ, ਸੱਚੀ ਸੁੱਚੀ ਜ਼ਿੰਦਗੀ ਜੀਈਏ, ਫਿਰ ਆਪਾਂ ਸੁਖੀ ਜੀਵਨ ਬਤੀਤ ਕਰ ਸਕਦੇ ਹਾਂ। ਜੇਕਰ ਅਸੀਂ ਚਿੰਤਾ ਦੇ ਵਿੱਚ ਹੀ ਰਵਾਂਗੇ, ਉਹ ਚਿੰਤਾ ਸਾਡੇ ਦੁੱਖ ਵਧਾਵੇਗੀ, ਘਟਾਵੇਗੀ ਨਹੀਂ। ਸੋ ਇਸ ਤਰ੍ਹਾਂ ਜੇ ਵੀਡੀਓ ਸਾਡੀ ਚੰਗੀ ਲੱਗੀ, ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸੋ ਇੱਥੇ ਸਮਾਪਤੀ ਹੈ ਜੀ। ਸਤਿ ਸ੍ਰੀ ਅਕਾਲ, ਧੰਨਵਾਦ।